ਨਿਰਮਲ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਪਿੰਡ ਕਾਂਗਣਾ ਜੀ।
ਕੀ ਗੱਲ ਹੋਈ ਭਾਜੀ?
ਗੱਲ ਜਾਗਰਣ ਚੱਲਦਾ ਸੀ ਮਹਾਮਾਈ ਦਾ ਜੀ।
ਕਿੱਥੇ?
ਸਟੇਡੀਅਮ ਦੇ ਵਿੱਚ।
ਕਾਂਗਣੇ?
ਹਾਂਜੀ, ਸਾਲਾਨਾ ਜਾਗਰਣ ਸੀ।
ਅੱਛਾ ਜੀ, ਕਿੰਨੀ ਤਰੀਕ ਨੂੰ?
ਤੇ ਅਠਾਈ ਅਠਾਈ ਤਰੀਕ ਦੀ ਰਾਤ। ਆਜੋ ਸਰਪੰਚ ਸਾਹਿਬ।
ਇੱਥੇ ਆ ਭਾਜੀ।
ਦੀ ਰਾਤ ਸੀਗੀ।
ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਮਲਸੀਆਂ ਆਏ ਆ, ਆਪਣੇ ਕਾਂਗਣੇ ਦੀ ਪੰਚਾਇਤ ਤੁਹਾਡੇ ਨਾਲ ਸਾਰੀ।
ਹਾਂਜੀ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਟਾਈਮ ਦਿਓ, ਕੱਲ੍ਹ ਨੂੰ ਜਿੱਦਾਂ ਅਸੀਂ ਅਰੈਸਟ ਕਰਾਂਗੇ ਬੰਦੇ ਜਿਹੜੇ ਰਹਿੰਦੇ ਆ।
ਠੀਕ ਆ।
ਤੇ ਦੇਖੋ ਹੁਣ ਕੱਲ੍ਹ ਤਾਈਂ ਦੇਖਦੇ ਆ, ਦੁਪਹਿਰ ਤਾਈਂ ਇੰਨਾ ਟਾਈਮ ਦੇ ਸਕਦੇ, ਇਸ ਤੋਂ ਵੱਧ ਨਹੀਂ। ਠੀਕ ਹੈ ਜੀ।
ਜੀ ਅੱਜ ਰਾਤ ਰਾਤ ਕੁਛ
ਤੇ ਜੇ ਕੱਲ ਤੱਕ ਨਾ ਅਰੈਸਟ ਹੋਏ ਮੁੰਡੇ?
ਬਾਕੀ ਦੇਖੋ ਜੋ
ਧਰਨਾ ਲੱਗੂਗਾ,
ਰੋਡ ਜਾਮ ਕਰਾਂਗੇ।
ਡੈੱਡ ਬੋਡੀ ਇੱਥੇ ਲਿਆਣਗੇ, ਰੋਡ ਜਾਮ ਕਰਾਂਗੇ ਪੂਰਾ।
ਖਾਵਾ ਸਾਨੂੰ।
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਪਿੰਡ ਦਾ ਜੀ ਬਹੁਤ ਜ਼ਿਆਦਾ ਮਾਹੌਲ ਖਰਾਬ ਕਰ ਦਿੱਤਾ। ਧਾਰਮਿਕ ਪ੍ਰੋਗਰਾਮ ਚੱਲ ਰਿਹਾ ਸੀਗਾ, ਧਾਰਮਿਕ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਆਣ ਕੇ ਨਾਕਾਮੀਆਂ ਕੀਤੀਆਂ ਜੀ, ਪ੍ਰੋਗਰਾਮ ਨੂੰ ਖਰਾਬ ਕੀਤਾ ਆਣ ਕੇ। ਬੱਚੇ ਬੈਠੇ ਤੇ ਆਣ ਕੇ ਇਹਨਾਂ ਨੇ ਵਾਰ ਕੀਤੇ ਜੀ। ਅੱਜ ਨੌਵੇਂ ਦਿਨ ਬੱਚੇ ਦੀ ਮੌਤ ਹੋ ਗਈ ਹੈ ਜੀ।
ਅੱਛਾ। ਠੀਕ
ਸਾਨੂੰ ਪੰਜਾਬ ਪੁਲਿਸ ਨੇ ਕੋਈ ਅੱਜ ਤਾਈਂ ਇਨਸਾਫ ਨਹੀਂ ਦਿੱਤਾ ਜੀ। ਅਸੀਂ ਇਹ ਇਨਸਾਫ ਚਾਹੁੰਦੇ ਕਿ ਸਾਰੇ ਅਰੈਸਟ ਕੀਤੇ ਜਾਣ ਜੀ।
ਹਾਂਜੀ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਰਾਜ ਕੁਮਾਰ ਜੈ ਜੀ, ਸਾਬਕਾ ਸਰਪੰਚ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰ, ਜਿੱਦਾਂ ਨੌਜਵਾਨ ਬੱਚੇ ਦੀ ਮੌਤ ਹੋ ਗਈ ਆ, ਉਹਦੇ ਜਿਹੜੇ ਹੈਗੇ ਆ ਮੁਜਰਮ ਉਹ ਸਾਰੇ ਫੜ ਹੋਣੇ ਚਾਹੀਦੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਪੁਲਿਸ ਥੋੜਾ ਟਾਲ ਮਟੋਲ ਕਰ ਰਹੀ ਹੈ, ਨੌ ਦਿਨ ਹੋ ਗਏ ਅੱਜ, ਹਾਲੇ ਕੋਈ ਗ੍ਰਿਫਤਾਰ ਨਹੀਂ ਕੀਤਾ। ਦੋ ਕੀਤੇ ਉਹ ਵੀ ਪਤਾ ਨਹੀਂ ਸਾਨੂੰ ਦਿਖਾੜੇ ਨਹੀਂ ਗਏ।
ਸਾਡੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ ਹੈਗਾ ਗ੍ਰਿਫਤਾਰ। ਸਾਨੂੰ ਪੁਲਿਸ ਬਸ ਝੂਠਾ ਕਹਿ ਰਹੀ ਵੀ ਅਸੀਂ ਨੌ ਦੋ ਬੰਦੇ ਗ੍ਰਿਫਤਾਰ ਕਰ ਲਏ ਆ।
ਦਿਨ ਹੋ ਗਏ,
ਅਸੀਂ ਪੁਲਿਸ ਨੂੰ ਨੌ ਦਿਨ ਦਿੱਤੇ ਆ ਜੀ।
ਹੂੰ।
ਨੌ ਦਿਨ ਦੇ ਵਿੱਚ ਵਿੱਚ ਹਜੇ ਕੋਈ ਪੰਜਾਬ ਪੁਲਿਸ ਨੇ ਐਕਸ਼ਨ ਨਹੀਂ ਲਿਆ। ਅੱਜ ਸਾਡਾ ਬੰਦਾ ਡੈੱਡ ਹੋ ਗਿਆ। ਅਸੀਂ ਇਸੇ ਰੋਸ ਨਾਲ ਸਾਰੇ ਆਏ ਆ ਵੀ ਪੰਜਾਬ ਪੁਲਿਸ ਸਾਡਾ ਕੁੱਖ ਨਹੀਂ ਸੁਣਵਾਈ ਲੈ ਰਹੀ, ਇਦਾਂ ਹੀ ਧੱਕੇ ਖਾ ਰਹੇ ਆ।
ਹਾਂਜੀ, ਕੀ ਨਾਂ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਭਾਜੀ।
ਆਪਣਾ ਕੀ ਨਾਂ ਜੀ?
ਅਮਰਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ ਸਾਡੇ ਅਠਾਈ ਤਰੀਕ ਰਾਤ ਨੂੰ ਜਾਗਰਣ ਸੀਗਾ
ਮੈਂ-
ਹੂੰ।
ਪਿੰਡ ਕਾਂਗੜਾ।
ਹੂੰ
ਉੱਥੇ ਮੁੰਡਿਆਂ ਨੇ ਬਹੁਤ ਜ਼ਿਆਦਾ ਹੱਦ ਤੱਕ ਕੀਤੀ ਆ।
ਅੱਛਾ।
ਤੇ ਅੱਜ ਮੁੰਡੇ ਦੀ ਤਿੰਨ ਵਜੇ ਡੈਥ ਹੋ ਗਈ ਆ।
ਹੂੰ।
ਪੁਲਿਸ ਪ੍ਰਸ਼ਾਸਨ ਨੇ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੂੰ।
ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪੁਲਿਸ ਪੁਲਿਸ ਪ੍ਰਸ਼ਾਸਨ ਤੇ ਵੀ, ਔਰ ਜਿਨ੍ਹਾਂ ਨੇ ਇਹ ਕਦਮ ਚੱਕਿਆ ਗਲਤ, ਉਹਨਾਂ ਨੂੰ ਵੀ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਹਾਂਜੀ।
ਹਾਂਜੀ ਸਰ ਜੀ, ਜਿਸ ਤਰ੍ਹਾਂ ਉਹ ਅਠਾਈ ਤਰੀਕ ਦਾ ਉੱਥੇ ਜਾਗਰਣ ਸੀਗਾ
ਹੂੰ
ਤੇ ਜਿੱਦਾਂ ਪੁਲਿਸ ਦੀ ਡਿਊਟੀ ਲੱਗੀ ਹੋਈ ਸੀਗੀ ਤੇ ਡਿਊਟੀ ਲੱਗੀ ਤਿੰਨ ਵਜੇ, ਮਤਲਬ ਕਿ ਡਿਊਟੀ ਵਾਲੇ ਵੀ ਚਲੇ ਗਏ।
ਅੱਛਾ।
ਤਿੰਨ ਸਾਢੇ ਤਿੰਨ ਵਜੇ ਮੁਲਾਜ਼ਮਾਂ ਦੀ ਵੀ ਡਿਊਟੀ ਬਣਦੀ ਹੈ, ਘੱਟੋ ਘੱਟ ਨਹੀਂ ਛੇ ਵਜੇ ਤੱਕ ਬਣਦੀ ਆ।
ਹੂੰ
ਜਦੋਂ ਜਨਤਾ ਸਾਰੀ ਚਲੇ ਜਾਂਦੀ ਹੈ, ਇਹਨਾਂ ਦਾ ਮਤਲਬ ਬਣਦਾ ਬਾਅਦ ਵਿੱਚ ਘਰ ਜਾਣ ਦਾ।
ਹੂੰ
ਇਹ ਜਦੋਂ ਅਮ, ਗਾਇਕ ਗਿਆ ਵਾ ਦੱਸਿਆ ਤੇ ਉਦੋਂ ਹੀ ਵਾਪਸ ਇਹ ਆਪਣੇ ਡਿਊਟੀ ਵਾਪਸ ਆ ਗਏ ਚੌਂਕੀ।
ਠੀਕ ਆ। ਹੂੰ
ਤੇ ਉਹਨਾਂ ਨੇ ਚੌਂਕੀ ਤੋਂ ਬਾਅਦ ਜਦੋਂ ਛੇ ਕੁ ਵਜੇ ਤੱਕ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ।
ਅੱਛਾ।
ਜੇ ਸਾਡੇ ਨਾ ਸਵੇਰੇ ਬੰਦੇ ਅਰੈਸਟ ਹੋਏ ਤਾਂ ਉਹ ਅਸੀਂ ਸਵੇਰੇ ਰੋਡ ਜਾਮ ਕਰਾਂਗੇ।
ਹਨਾ? ਤੇ ਛੇ ਕੁ ਵਜੇ ਇਹਨਾਂ ਤੇ ਹਮਲਾ ਕਰਤਾ। ਜੇ ਅਗਰ ਉਸ ਜਗ੍ਹਾ ਤੇ ਮੁਲਾਜ਼ਮ ਹੁੰਦੇ, ਹੋ ਸਕਦਾ ਨਾ ਹੀ ਹੁੰਦਾ,
ਕਹੋ ਭਾਈ ਤੁਸੀਂ।
ਹੂੰ।
ਡਿਊਟੀ ਤੇ ਹੁੰਦੇ। ਇਹ ਅਣਗਹਿਲੀ ਦੇ ਨਾਲ ਹੋਇਆ।
ਬਾਕੀ ਇਹ ਹੈ ਕਿ
ਜੇ ਅਗਰ ਅਣਗਹਿਲੀ ਨਾ ਹੁੰਦੀ ਤੇ ਚਲੋ ਬਿਲਕੁਲ ਸਹੀ ਸੀਗਾ, ਹਨਾ, ਹੋ ਹੀ ਨਹੀਂ ਸੀ ਸਕਦਾ। ਬਾਕੀ ਚਲੋ ਹੁਣ ਇਹ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਮਿਲੇ। ਅਗਰ ਜੇ ਇਨਸਾਫ ਨਹੀਂ ਮਿਲਦਾਗਾ, ਇਸ ਜਗ੍ਹਾ ਤੇ ਚੱਕੇ ਜਾਮ ਹੋਣਗੇ,
ਸਵੇਰੇ ਅਸੀਂ ਧਰਨਾ
ਸਵੇਰੇ ਅਸੀਂ
ਧਰਨੇ ਲਾਵਾਂਗੇ।
ਪ੍ਰਦਰਸ਼ਨ ਕਰਾਂਗੇ।
ਧਰਨਾ ਲਾਇਆ ਜਾਊਗਾ ਜੇ ਰਾਤੋਂ ਰਾਤ ਨਾ ਅਰੈਸਟ ਹੋਏ।
ਹਾਂਜੀ ਹਾਂਜੀ
ਸਵੇਰ ਦਾ ਅੱਜ ਰਾਤ ਦਾ ਟਾਈਮ ਆ, ਸਵੇਰੇ ਨਹੀਂ ਤਾਂ ਅਸੀਂ ਸੱਤ ਵਜੇ ਰੋਡ ਜਾਮ ਕਰਾਂਗੇ ਆ ਕੇ।
ਹਾਂ।
ਹਾਂਜੀ।
ਹਾਂਜੀ ਭਾਜੀ, ਕੀ ਨਾਂ ਆਪਣਾ?
ਮੇਰਾ ਨਾਂ ਨਿਰਮਲ ਸਿੰਘ ਜੀ, ਪਿੰਡ ਕਾਂਗੜਾ।
ਕਿਹੜਾ ਪਿੰਡ ਆਪਣਾ? ਕੀ ਹੋਇਆ ਜੀ?
ਮਹਾਮਾਈ ਦਾ ਸਾਲਾਨਾ ਜਾਗਰਣ ਚੱਲਦਾ ਸੀ ਜੀ ਸਟੇਡੀਅਮ ਦੇ ਵਿੱਚ,
ਠੀਕ ਆ।
ਤੇ ਸਵੇਰ ਦਾ ਪੰਜ ਸਾਢੇ ਪੰਜ ਦਾ ਟਾਈਮ ਸੀ।
ਠੀਕ ਹੈ ਜੀ।
ਇਹ ਤੋਂ ਪਹਿਲਾਂ ਸੇਵਾ ਕਰਦੇ ਰਿਹਾ ਸਾਰੀ ਰਾਤ ਜਗਰਾਤੇ 'ਚ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਅਠਾਈ ਤਰੀਕ ਸਵੇਰ ਉਨੱਤੀ ਬਣ ਜਾਂਦੀ ਹੈ ਨਾ ਜੀ, ਸਾਡੇ ਅਠਾਈ ਰਾਤ ਤੇ ਸਵੇਰੇ ਸਾਢੇ ਪੰਜ ਵਜੇ ਉਨੱਤੀ ਬਣ ਜਾਂਦੀ ਹੈ ਜੀ।
ਅਠਾਈ ਰਾਤ ਦੀ ਲਾ ਲਓ।
ਠੀਕ ਹੈ ਜੀ।
ਇਹ ਜੀ ਬੇਟੇ ਤੇ ਸੇਵਾ ਕਰਦੇ ਸੀ, ਸੇਵਾ ਕਰਦੇ ਕਰਦੇ ਤੇ ਇਹ ਕਿਤੇ ਇਹਨੂੰ ਪਰੇ ਮੋਟਰਸਾਈਕਲ ਲੈਣ ਚਲੇ ਗਿਆ।
ਹੂੰ। ਹਾਂਜੀ।
ਜਾਗਰਣ 'ਚ ਹਜੇ ਚੱਲਦਾ ਸੀ, ਪ੍ਰਸ਼ਾਦ ਵੰਡਣ ਡਿਆ ਸੀ।
ਠੀਕ ਹੈ ਜੀ।
ਇਹ ਜੀ ਯਾਰ ਸਾਡੇ ਪਿੰਡ ਦੇ ਹੀ ਬੰਦੇ ਆ, ਇਹਨਾਂ ਨੇ ਬੈਠੇ ਦੇ ਪਿੱਛੇ ਦਾਤਰ ਦੂਤਰ ਜ਼ਿਆਦੇ ਮਾਰਤੇ ਉਹਦੇ।
ਹੂੰ। ਕਿਹਨਾਂ ਨੇ?
ਇੱਕ ਜਗ੍ਹਾ ਅਭੀ,
ਹੂੰ।
ਮੁੰਡੇ ਦਾ ਨਾਂ ਕੀ ਆਪਣੇ ਦਾ?
ਮੇਰੇ ਬੇਟੇ ਦਾ ਨਾਂ ਜੀ, ਮੇਰੇ ਬੇਟੇ ਦਾ ਨਾਂ ਹੈਗਾ ਨੰਦੂ ਕਰਨਦੀਪ।
ਹਾਂਜੀ, ਕਰਨਦੀਪ ਦੇ
ਹਾਂਜੀ, ਕਰਨਦੀਪ ਦੇ ਦਾਤਰ ਮਾਰੇ ਇਹਨਾਂ ਨੇ।
ਅੱਛਾ, ਕਿਹਨੇ ਮਾਰੇ?
ਇੱਕ ਤੇ ਅਭੀ ਵਾਸੀ, ਉਹਦਾ ਡੈਡੀ ਦਾ ਨਾਂ ਪਰਮਜੀਤ ਪੰਮਾ ਵਾ, ਪਰਮਜੀਤ।
ਪੂਰੇ ਨਾਂ ਦੱਸ ਦੇ।
ਹੂੰ।
ਇੱਕ ਕਾਲੂ ਭਿੰਦੇ ਦਾ ਮੁੰਡਾ ਸੀ ਜੀ,
ਹੂੰ। ਹੂੰ।
ਤੇ ਇੱਕ ਅਨਮੋਲ ਗੁਰਮੀਤ ਦਾ ਮੁੰਡਾ ਜੀ, ਇੱਕ ਵਿਸ਼ਾਲ ਭੋਲਾ।
ਹੂੰ। ਹੂੰ। ਹੂੰ।
ਬਾਕੀ ਜੀ ਹੋਰ ਅਣਪਛਾਤੇ ਕਾਫੀ ਬੰਦੇ ਸੀਗੇ ਨਾਲ।
ਠੀਕ।
ਤੇ ਮੁੰਡੇ ਦੇ ਸੱਟ ਬੈਠਿਆਂ ਪਿੱਛੋਂ ਜ਼ਿਆਦਾ ਮਾਰਤੀ। ਅੱਜ ਉਹਦੀ ਜੀ ਨੌਵੇਂ ਦਿਨ ਡੈਥ ਹੋ ਗਈ ਜੀ। ਅੱਜ ਮੈਂ ਇਨਸਾਫ ਲੈਣ ਆਇਆ।
ਤਿੰਨ ਕੁ ਵਜੇ
ਤਿੰਨ ਸਤਿਅਮ
ਕਿਹੜੇ ਹਸਪੀਟਲ?
ਸਤਿਅਮ ਹਸਪੀਟਲ।
ਹਸਪੀਟਲ।
ਤੇ ਇੱਥੇ ਤੁਸੀਂ ਮਲਸੀਆਂ ਆਏ ਆ ਚੌਂਕੀ, ਕੀ ਕਹਿੰਦੇ ਐਸਆਈ ਸਾਹਿਬ?
ਹਾਂਜੀ, ਇਹ ਹੁਣ ਕਹਿੰਦੇ ਜੀ ਕਰਾਂਗੇ ਕਰਾਂਗੇ, ਪਰ ਮੈਨੂੰ ਤਾਂ ਅੱਜ ਨੌਵਾਂ ਦਿਨ
ਕੋਈ ਇਨਸਾਫ ਨਹੀਂ।
ਹਾਂਜੀ।
ਨੌਵਾਂ ਦਿਨ ਹੋ ਗਿਆ ਵਾ।
ਹੂੰ।
ਨੌ ਦਿਨ ਹੋ ਗਏ, ਬੰਦੇ ਲੱਭਦੇ ਨਹੀਂ, ਬੰਦੇ ਇੱਥੇ ਆ ਉੱਥੇ ਆ।
ਮੈਂ ਤਾਂ ਮੁੰਡਾ ਲੈ ਕੇ ਧੱਕੇ ਮੁੰਡਾ ਮੁੰਡਾ ਲੈ ਕੇ ਜੀ ਫਿਰਦਾ ਰਿਹਾ ਵੀ ਚੱਲ ਮੇਰਾ ਪੁੱਤ ਬਚ ਜਾਊਗਾ।
ਹੂੰ।
ਸ਼ਾਮੀ ਉਹ ਵੀ ਤਿੰਨ ਕੁ ਵਜੇ ਦੀ ਡੈਥ ਹੋ ਗਈ ਉਹਦੀ। ਉੱਨੀਆਂ ਸਾਲਾਂ ਦਾ ਮੁੰਡਾ ਸੀ ਜੀ।
ਤੇ ਅੱਜ ਤੁਸੀਂ ਚੌਂਕੀ ਆਏ ਆ, ਇਹ ਤੁਹਾਨੂੰ ਕੀ ਕਹਿੰਦੇ ਜੀ ਪੁਲਿਸ ਵਾਲੇ?
ਇਹ ਕਹਿੰਦੇ ਜੀ ਅਰੈਸਟ ਕਰਦੇ ਆ ਬੰਦੇ।
ਅੱਛਾ, ਕੀ ਕੀਤਾ ਹਜੇ ਕੋਈ ਅਰੈਸਟ ਕਿ ਨਹੀਂ?
ਹਾਂਜੀ, ਨਹੀਂ ਜੀ, ਇਹ
ਨਹੀਂ ਜੀ, ਹਜੇ ਕੋਈ ਨਹੀਂ ਕੀਤਾ।
ਦੋ ਫੜੇ ਸੀ, ਉਹ ਵੀ ਮੇਰਾ ਖਿਆਲ ਪੇਸ਼ ਹੋਏ ਸੀਗੇ,
ਨਹੀਂ, ਦੋ ਇਹਨਾਂ ਨੇ ਫੜੇ ਆ ਜੀ, ਉਹ ਵੀ ਜੇ
ਅੱਛਾ।
ਉਹਨਾਂ ਨੂੰ ਜੇਲ੍ਹ ਛੱਡਿਆ ਆ।
ਉਹਨਾਂ ਨੂੰ ਜੇਲ੍ਹ ਛੱਡਿਆ, ਕੋਈ ਉਹਨਾਂ ਦਾ ਰਿਮਾਂਡ ਨਹੀਂ ਲਿਆ, ਉਹਨਾਂ ਦਾ ਕੋਈ ਰਿਮਾਂਡ ਲੈਂਦੇ ਦੂਜੇ ਬੰਦੇ ਵੀ ਫੜਾਉਂਦੇ।
ਕੋਈ ਸੁਣਵਾਈ ਨਹੀਂ ਹੋਣ ਡਈ ਸਰ।
ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੇ ਆ।
ਇੱਕ ਮਿੰਟ ਰੁਕ ਜਾਓ। ਉਹਨੂੰ ਗੱਲ ਕਰਨ ਦਿਓ।
ਵੀ ਜੇ ਉਹਨਾਂ ਦਾ ਕੋਈ ਪੁਲਿਸ ਰਿਮਾਂਡ ਲੈਂਦੇ ਸਾਨੂੰ ਦੱਸਦੇ, ਅਸੀਂ ਤਾਂ ਉੱਥੇ ਫਸੇ ਹੋਏ ਆ ਜੀ ਬੇੜੇ ਦੁਆਲੇ।
ਅੱਛਾ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਜਿਹੜੇ
ਜਿਹੜੇ ਬੰਦੇ ਨੇ ਸੱਟ ਮਾਰੀ ਆ, ਬੰਦੇ ਅਰੈਸਟ ਹੋਣ।
ਸਖਤ ਤੋਂ ਸਖਤ
ਆਪਣਾ ਕੀ ਨਾਮ ਆ?
ਮੇਰਾ ਨਾਮ ਸਨੀ ਹੈ ਜੀ।
ਅੱਛਾ, ਤੁਸੀਂ ਕੀ ਲੱਗਦੇ ਮੁੰਡੇ ਦੇ?
ਮੈਂ ਮੇਰੇ ਮਾਮੇ ਦਾ ਮੁੰਡਾ ਹੀ ਹੈ ਜੀ।
ਠੀਕ ਆ।
ਮੇਰਾ ਭਾਣਜਾ ਹੈ ਜੀ।